ਜਤਨਾਸ ਨੂੰ ਕੋਈ ਲਫ਼ਜ਼ ਨਹੀਂ ਹੈਗੇ ਕੋਈ ਲਫ਼ਜ਼ ਨਹੀਂ ਕਿਉਂਕਿ ਅਕਸਰ ਅਸੀਂ ਮੱਥਾ ਟੇਕਣ ਲਈ ਸਾਡੀਆਂ ਤੀਰਜਤਰਾ ਜੇ ਬੱਸਾਂ ਲਗਾਤਾਰ ਜਾਂਦੀਆਂ ਔਰ ਮਨ ਨੂੰ ਪਤਾ ਲੱਗਾ ਵੀ ਹਰ ਸਾਲ ਲੈ ਕੇ ਜਾਂਦੇ ਸੀ ਲੇਕਿਨ ਇਹ ਐਦਾਂ ਦਾ ਮਾੜਾ ਦਿਨ ਸੀਗਾ ਮਾੜੀ ਘਟਨਾ ਆ ਜਿਸਦੇ ਨਾਲ ਕੋਈ ਸ਼ਬਦ ਨਾ ਦੁੱਖ ਬਿਆਨ ਕਰਨ ਨੂੰ ਵੀ ਦਿਲ ਨਹੀਂ ਕਰ ਰਿਹਾ ਕਿ ਐਡਾ ਭਾਰਾ ਦੁੱਖ ਹੈ ਉਹਨੂੰ ਬਿਆਨ ਕਿਸ ਲਫ਼ਜ਼ਾਂ ਚ ਕੀਤਾ ਜਾਵੇ ਔਰ ਸਾਰਾ ਹੀ ਪਰਿਵਾਰ ਗੜੀ ਹੈ ਇਥੇ ਰਕੇਸ਼ ਜੀ ਦਾ ਪਰਿਵਾਰ ਨਾਲ ਡੜਵਾਲ ਪਰਿਵਾਰ ਆ ਗਲੀ ਵਾਲੇ ਹੋਰ ਸਾਥੀ ਆ ਕੋ ਲੁਧਿਆਣੇ ਦੇ ਪਰਿਵਾਰ ਨਾਲ ਇਹਨਾਂ ਦੇ ਐਸੋਸੀਏਟਿਡ ਸੀ ਅੱਗੇ ਵੀ ਜਾਂਦੇ ਸੀ ਉਹ ਬਿੰਦਾਵਨ ਧਾਮ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ ਔਰ ਬਸ ਦੇ ਜੋ ਦਸ ਦੇ ਪੇ ਥੱਲੇ ਅੱਗ ਲੱਗੀ ਜੋ ਸਾਨੂੰ ਬਾਅਦ ਵਿੱਚ ਪਤਾ ਲੱਗਾ ਲੇਕਿਨ ਜਿੱਦਾਂ ਹੀ ਮੈਨੂੰ ਸੂਰੇ ਪਤਾ ਲੱਗਾ ਸੀ ਸਾਰੇ ਸਾਥੀ ਇਥੋਂ ਉੱਥੇ ਘਟਨਾ ਦੇ ਪਹੁੰਚੇ ਆ ਔਰ ਰਸਤੇ ਸਾਡੇ ਨਾਲ ਗੱਲ ਕਰਦੇ ਗਏ ਡਿਪਟੀ ਕਮਿਸ਼ਨਰ ਐਸਐਸਪੀ ਉਥੇ ਪੰਜਾਬ ਹਰਿਆਣਾ ਗਵਰਨਮੈਂਟ ਨੂੰ ਸਾਰਾ ਇਹ ਅਸੀਂ ਕਹਿ ਦਤਾ ਸੀਗਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਕਾਰ्यालय ਤੋਂ ਵੀ ਮੈਸੇਜ ਜਿਹੜਾ ਹਰਿਆਣਾ ਗਵਰਨਮੈਂਟ ਨੂੰ ਲੱਗ ਗਿਆ ਉਹਨਾਂ ਦੇ ਕਾਰ्यालय ਤੋਂ ਵੀ ਲੱਗ ਗਿਆ ਔਰ ਜੋ ਉਸ ਵੇਲੇ ਹੁਣ ਜੋ ਹੋਇਆ ਉਹ ਤਾਂ ਸਾਡੇ ਕੋਲ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਦੁੱਖ ਪ੍ਰਗਟ ਕਰਨ ਲਈ ਵੀ ਲਫ਼ਜ਼ ਨਹੀਂ ਹੈਗੇ ਆ ਕਿਸ ਲਫ਼ਜ਼ਾਂ ਦੇ ਵਿੱਚ ਮੈਂ ਪਰਮਾਤਮਾ ਨਾਲ ਗੱਲਾ ਕਰਾਂ ਉਹਨੂੰ ਕੀ ਕਹਾਂ ਕਿ ਕਿਹੜੀ ਇਦਾਂ ਦੀ ਘੜੀ ਹੁੰਦੀ ਹੈ ਕਿਥੇ ਇੰਨੇ ਉੱਪਰ ਵੱਡੀ ਗੱਲ ਆ ਪਰਿਵਾਰ ਦਾ ਪਰਿਵਾਰ ਖਤਮ ਹੋ ਗਿਆ ਜੋ ਦੱਸਦੇ ਪਏ ਆ ਰਕੇਸ਼ ਜੀ ਦੇ ਪਰਿਵਾਰ ਤੇ ਉਹਨਾਂ ਦੀ ਮਿਸਸਿਜ਼ ਉਹਨਾਂ ਦਾ ਬੇਟਾ ਉਧਰ ਉਹਨਾਂ ਦੇ ਭਾਈ ਦੀ ਪੋਤੀ ਜਾਂ ਇਦਾਂ ਹੋਰ ਪਰਿਵਾਰ ਜਿਹੜਾ ਚਲੇ ਗਿਆ ਇਹ ਸਾਡੇ ਹੁਸ਼ਿਆਰਪੁਰ ਦੇ ਲਈ ਇਸ ਤੋਂ ਵੱਡੀ ਦਰਦਨਾਕ ਘਟਨਾ ਨਹੀਂ ਮੈਂ ਆਪਣੇ ਵੱਲੋਂ ਮੇਰੇ ਨਾਲ ਡਾਕਟਰ ਰਾਜਕਮਰ ਜੀ ਵੀ ਅਸੀਂ ਇਕੱਠੇ ਸੀਗੇ ਸਮੰਜਨ ਸਿੰਘ ਸਵੇਰੇ ਇਹਨਾਂ ਨੇ ਵੀ ਸਾਰੇ ਪ੍ਰਬੰਧ ਕਰਾਇਆ ਮੇਰੇ ਨਾਲ ਲੜ ਕੇ ਔਰ ਮੁੱਖ ਮੰਤਰੀ ਜੀ ਵੱਲੋਂ ਉਹਨਾਂ ਵੱਲੋਂ ਵੀ ਮਨੂੰ ਸਾਰਿਆਂ ਨੂੰ ਮੈਸੇਜ ਲੱਗਾ ਵੀ ਬਹੁਤ ਦੁਖਦਾਈ ਘਟਨਾ ਹੈ ਸਾਡੀ ਸਾਰੀ ਪਾਰਟੀ ਵੱਲੋਂ ਲੇਕਿਨ ਇਸ ਪਰਿਵਾਰ ਦਾ ਸਾਡੇ ਕੋਲ ਦਾ ਹੱਲ ਕੋਈ ਨਹੀਂ ਕਿਸੇ ਕੋਲ ਪੰਜਾਬ ਸਰਕਾਰ ਦੇ ਉਧਰਲੀ ਸਰਕਾਰ ਨਾਲ ਕੀ ਉਹਨਾਂ ਉਹਨਾਂ ਦੇ ਨਾਲ ਉਸੇ ਵਿਲੇ ਜਿਹੜਾ ਜੋ ਪ੍ਰਬੰਧ ਹੋ ਸਕਦਾ ਜੀ ਹਸਪੀਟਲ ਦੇ ਅੰਦਰ ਪੋਸਟਮਾਰਟਮ ਕਰਨ ਲਈ ਬਾਡੀਜ਼ ਨੂੰ ਲੈ ਕੇ ਆਣ ਲਈ ਜੋ ਉਪਰਾਲਾ ਹੈਗਾ ਉਹ ਸਰਕਾਰ ਵੱਲੋਂ ਪੰਜਾਬ ਸਰਕਾਰ ਆਪਸ ਵਿੱਚ ਇਕੱਠੇ ਹੋ ਕੇ ਕਰ ਰਹੀ ਹੈ। ਜੀ ਡਾਕਟਰ ਸਾਹਿਬ ਜੀ ਇੰਸਟੇਰ ਪਹੁੰਚੇ ਤੋਂ ਸੰਚੇਦਾਂ। ਔਰ ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ ਕਿ ਕੋਈ ਵਰਡਸ ਨਹੀਂ ਹੈ ਕੋਈ ਸ਼ਬਦਾਂ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਸਾਰਾ ਸ਼ਹਿਰ ਇਸ ਸ਼ੋਕ ਦੀ ਲਹਿਰ ਦੇ ਵਿੱਚ ਡੁੱਬਿਆ ਹੋਇਆ ਹੈ। ਔਰ ਹਰ ਪ੍ਰਾਣੀ ਹਰ ਹਰ ਵਾਸੀ ਪਰੇਸ਼ਾਨ ਹੈ। ਇਸ ਸੋਚ ਵਿੱਚ ਡੁੱਬਿਆ ਫਿਰ ਹਾਦਸਾ ਕਿਵੇਂ ਹੋਇਆ ਔਰ ਬੜੇ ਦੁਖ ਦੀ ਗੱਲ ਹੈ ਕਿ ਹਾਦਸੇ ਦਾ ਸਮੇਂ ਸਿਰ ਪਤਾ ਨਹੀਂ ਲੱਗ ਸਕਿਆ ਔਰ ਜਦੋਂ ਪਤਾ ਲੱਗਿਆ ਤੇ ਤਦ ਤੱਕ ਲੇਟ ਹੋ ਚੁੱਕਾ ਸੀ ਦੇਰੀ ਹੋ ਚੁੱਕੀ ਸੀ ਬਾਕੀ ਸਾਰੀ ਸਰਕਾਰ ਦੁਆਰਾ ਜਿਸ ਤਰ੍ਹਾਂ ਜੰਪਾ ਜੀ ਨੇ ਦੱਸਿਆ ਕਿ ਜ਼ਰੂਰੀ ਜਿਹੜੇ ਇਲਜ਼ਾਮਤ ਹੈ ਉਹ ਖਰ ਦਿੱਤੇ ਗਏ ਜ਼ਰੂਰੀ ਪ੍ਰਬੰਧ ਜਿਹੜੇ ਆ ਉਹ ਖਰ ਦਿੱਤੇ ਗਏ ਔਰ ਸਰਕਾਰ ਬਿਲਕੁਲ ਆਪਣੇ ਜ਼ਿੰਮੇਵਾਰੀ ਦੇ ਨਾਲ ਸਾਰੇ ਡਿਊਟੀਆਂ ਸਰ ਡੀਸੀ ਐਸਐਸਪੀ ਸਾਹਿਬ ਐਡਮਿਨਿਸਟ੍ਰੇਸ਼ਨ ਸਾਰੇ ਡਿਊਟੀਆਂ ਆਪਣੇ ਨਿਵਾਰ ਹੈ ਤੇ ਅਸੀਂ ਬਿਲਕੁਲ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰਾਂ ਦੇ ਨਾਲ ਚਟਾਨਵਾ ਖੜੇ ਹਾਂ ਜੀ ਕੁਝ ਸੰਦੇਸ਼ ਕਰਨਾ ਹੈ ਇਹਨਾਂ ਪਰਿਵਾਰਾਂ ਦੇ ਇਦਾਂ ਕਿ ਘਟਨਾ ਦੀ ਖਬਰ ਸੁਣ ਕੇ ਬੜਾ ਮਨ ਦੇ ਵਿੱਚ ਵਿਚਲਿਤ ਜਿਹਾ ਹੁੰਦਾ ਬੜੇ ਨਾਲ ਜਿਹੜਾ ਜਾਂਦਾ ਹੈ ਔਰ ਉਹ ਆਪਣੀ ਧਾਰਮਿਕ ਆਸਥਾ ਮਾ ਪੂਰੀਆਂ ਕਰਕੇ ਵਾਪਸ ਪਰਤੇ ਆ ਰਿਹਾ ਸੀਗਾ ਇਹ ਬਾਤ ਜਿਹੜਾ ਹਾਦਸਾ ਬਸ ਦੇ ਨਾਲ ਹੋਇਆ ਔਰ ਲਗਭਗ 11 ਵਿਅਕਤੀ ਜਿਹੜੇ ਆ ਉਹਨਾਂ ਦੀ ਉੱਥੇ ਮੌਕੇ ਤੇ ਜੜ ਧੂੜੀ ਵਾਕੀ ਵੀ ਹਲੇ ਇਹ ਲਾ ਚੱਲ ਰਿਹਾ ਔਰ ਇਹ ਬਹੁਤ ਵੱਡੀ ਗਿਣਤੀ ਜਿਹੜੀ ਸਾਡੇ ਸ਼ਾਰਪੁਰ ਦੇ ਲੋਕਾਂ ਦੀ ਹੈ ਤੇ ਇਹ ਕਰਕੇ ਬੜਾ ਮਨ ਨੂੰ ਸ਼ਾਰਪੁਰ ਦੇ ਵਾਸਤੇ ਬੜਾ ਇਹ ਅੱਜ ਕਾਸਾ ਨਹੀਂ ਕੀ ਅਫਸੋਸ ਦਿੰਨਾ ਹੈ ਮਨ ਬੜਾ ਪਰੇਖੀ ਤੇ ਪ੍ਰੀਤ ਆ ਪਰਮਾਤਮਾ ਦੇ ਕੰਨਾਂ ਦੀ ਦੁਆਇ ਬੇਨਤੀ ਕਰ ਸਕਦੇ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਾਸਤੇ